ਦੇ ਜਨਾਬ ਜੀ ਕਿੰਨੀ ਬਰਾਮਦਗੀ ਹੋਈ ਤੇ ਕਿੱਥੋਂ ਹੋਈ ਹੈ ਜੀ ਇਹ ਮਿਤੀ ਜੀ 10 5 2025 ਨੂੰ 바ਰੂ ਸਿੰਘ ਨਾਮ ਦਾ ਬੰਦਾ ਜੋ ਮਹਿਕਲਾਂ ਦਾ ਰਹਿਣ ਵਾਲਾ ਸੀ ਸਾਨੂੰ ਮੌਕਾ ਵੀ ਮਿਲੇ ਸੀ ਕਿ ਇਹ ਮੋਟਰਸਾਈਕਲ ਚੋਰੀ ਕਰਕੇ ਵੇਚਣ ਦਾ ਆਤੀ ਆ ਅਸੀਂ ਨਾਕਾਬੰਦੀ ਕਰਕੇ ਇਹਨੂੰ ਫੜ ਕੇ ਇਹ ਤੋਂ ਮੌਕੇ ਤੇ ਇੱਕ ਮੋਟਰਸਾਈਕਲ ਬਰਾਮਦ ਕਰਵਾਇਆ ਬਰਾਮਦ ਕਰਵਾ ਕੇ ਜੀ ਫਿਰ ਇਹਨੂੰ ਅਸੀਂ ਪੇਸ਼ ਕੀਤਾ ਅਦਾਲਤ ਦੇ ਵਿੱਚ ਅਦਾਲਤ ਦੇ ਵਿੱਚ ਇਹਨੂੰ 3 ਦਿਨਾਂ ਦਾ ਰਿਮਾਂਡ ਲੈ ਕੇ ਇਰਾ ਸੀ ਫਿਰ 11 ਤਰੀਕ ਨੂੰ ਸਵੇਰੇ ਤੋਂ ਇੱਕ ਮੋਟਰਸਾਈਕਲ ਹੋਰ ਬਰਾਮਦ ਕਰਵਾਇਆ ਇਹਦੀ ਨਿਸ਼ਾਨਦੇਹੀ ਤੇ ਜੀ ਉਸ ਤੋਂ ਬਾਅਦ ਇਸ ਦੀ ਪੁੱਛਗਿੱਛ ਤੇ ਜਦੋਂ ਤੁਹਾਨੂੰ ਪੁੱਛਿਆ ਤੇ ਹੋਰ ਮੈਂਬਰ ਕਿਹੜੇ ਸੀ ਦੇ ਨਾਲ ਗੈਂਗ ਦੇ ਤਾਂ ਇਹਨੇ ਇੱਕ ਭਮਨਜੀਤ ਨਾਮ ਦੇ ਬੰਦੇ ਦਾ ਸਾਡੇ ਕੋਲੇ ਨਾਮ ਲਿਆ ਉਸ ਨੂੰ ਅਸੀਂ ਨਾਮਜ਼ਦ ਕਰਕੇ ਉਹਦੀ ਅਸੀਂ ਗ੍ਰਿਫਤਾਰੀ ਪਾ ਕੇ ਉਸ ਨੂੰ ਅਦਾਲਤ ਵਿੱਚ ਪੇਸ਼ ਕਰਕੇ ਉਹ ਤੋਂ ਅਸੀਂ 8 ਮੋਟਰਸਾਈਕਲ ਜੋ ਕਿ ਉਹਨਾਂ ਨੇ ਆਪਣੇ ਇੱਥੇ ਨਹਿਰੀ ਕੋਠੀ ਆ ਗਿੱਲ ਗਹਿਲ ਪਿੰਡ ਉੱਥੇ ਲਕਾਸ਼ ਪਾ ਕੇ ਰੱਖੇ ਹੋਏ ਸੀਗੇ ਉਹਨਾਂ ਦੀ ਨਿਸ਼ਾਨਦੇਹੀ ਤੇ 8 ਮੋਟਰਸਾਈਕਲ ਅਸੀਂ ਉੱਥੋਂ ਬਰਾਮਦ ਕਰਵਾਏ ਆਗੇ ਹੁਣ ਅਗਲੀ ਤਬਦੀਦ ਸਾਡੀ ਜਾਰੀ ਹੈਗੀ ਸਾਨੂੰ ਉਮੀਦ ਹੈ ਵੀ ਇਹਨਾਂ ਤੋਂ ਹੋਰ ਵੀ ਇਹਨਾਂ ਦੇ ਗੈਂਗ ਦੇ ਮੈਂਬਰ ਨੇ ਕਿਉਂਕਿ ਜੋ ਇਹਨੇ 8-10 ਮੋਟਰਸਾਈਕਲ ਚੋਰੀ ਕਰ ਸਕਦੇ ਆ ਤਾਂ ਇਹ ਹੋਰ ਵੀ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦੇ ਸਕਦੇ ਆ ਇਸ ਕਰਕੇ ਸਾਨੂੰ ਉਮੀਦ ਹੈ ਕਿ ਇਹ ਵੱਡੀ ਸਫਲਤਾ ਸਾਡੇ ਹੌਲ ਹੱਥ ਲੱਗੇ ਕੀ ਇਹਨਾਂ ਦਾ ਅਪਰਾਧਿਕ ਪਿਸ਼ੋਖਣ ਹੈ ਜੀ ਅਪਰਾਧਿਕ ਪਿਸ਼ੋਖਣ ਕਰਨ ਜਿਹੜਾ ਬਾਰੂ ਆਗਾ ਬੰਦਾ ਇਹਦੇ ਲੜਾਈ ਝਗੜੇ ਦੇ ਮਕਦਮੇ ਦਰਜਾ ਮਹਿਦਕਲਾਂ ਥਾਣੇ ਦੇ ਵਿੱਚ ਕ੍ਰਿਮਨਲ ਪ੍ਰਵਿਰਤੀ ਦੇ ਬੰਦੇ ਨੇ ਇਹ ਤੇ ਜਿਹੜਾ ਅੱਗੇ ਭਵਨਜੀਤ ਹੈਗਾ ਇਹਦਾ ਵੀ ਇਹੀ ਕੰਮ ਆਗਾ ਇਹ ਇਹੀ ਨਿਕਾ ਰੱਖਦਾ ਵੀ ਮੋਟਰਸਾਈਕਲ ਮੈਥੋਂ ਕਿੱਥੋਂ ਮਿਲੇ ਉਥੋਂ ਚੱਕ ਕੇ ਅੱਗੇ ਵੇਚ ਦੇ ਦੇਂਗੇ ਔਰ ਸਾਨੂੰ ਇਹ ਵੀ ਪਤਾ ਲੱਗਿਆ ਵੀ ਇਹ ਅੱਗੇ ਜਾਲੀ ਨੰਬਰ ਪਲੇਟਾਂ ਲਾ ਕੇ ਗਾਹਾਂ ਅੱਗੇ ਵੇਚਦੇ ਆ ਸਪਲਾਈ ਕਰਦੇ ਆ ਉਹ ਵੀ ਅਸੀਂ ਇਹਨਾਂ ਤੋਂ ਪੁੱਛਗਿੱਛ ਕਰ ਰਹੇ ਆ ਜਿਹਦੇ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਆ ਕੀ ਸਾਰੇ ਇਹ ਸਾਰੇ ਚੋਰੀ ਦੇ ਨੇ ਲੁੱਟਖੋਲੇ ਦੇ ਵਿੱਚ ਜੱਗਿਆ ਹੀ ਵਿੱਚ ਨਹੀਂ ਫਲਹਾਲ ਜੋ ਇਹਨਾਂ ਦੀ ਪੁੱਛਗਿੱਛ ਕਰੀ ਆ ਸਾਡੇ ਕੋਲ ਕੱਲ੍ਹ ਦਾ ਦਿਨ ਹੋਰ ਤੇ ਨੇ ਇਹਨਾਂ ਨੂੰ ਚੋਰੀ ਦੀ ਪਤਾ ਲੱਗਿਆਗਾ ਅੱਗੇ ਵੀ ਨੁਘਾਈ ਦਾ ਬੋਸ਼ਿਸ਼ ਕਰਕੇ ਪੂਰੇ ਬੱਡੇ ਖਲਾਸੀ ਕਰੇਗਾ